ਵੀਰੋ, ਅੱਜ ਗੱਲ ਕਰਾਂਗੇ ਅਸੀਂ ਜਿਹੜੀਆਂ ਟਰੱਕਾਂ ਦੀਆਂ ਨੋ ਐਂਟਰੀਆਂ ਆ, ਉਹ ਰਮਜ਼ਾਨ ਦੇ ਵਿੱਚ ਚੇਂਜ ਹੋ ਚੁੱਕੀਆਂ ਆ। ਮੈਨੂੰ ਕਈ ਮਿੱਤਰਾਂ ਸੱਜਣਾਂ ਦੇ ਫੋਨ ਆਏ ਆ, ਉਹਨਾਂ ਨੇ ਖਾਸ ਕਰ ਆਬੂ ਧਾਬੀ ਦੀ ਪੁੱਛੀ ਆ ਨੋ ਐਂਟਰੀ ਦਾ। ਤੇ ਅੱਜ ਅਸੀਂ ਗੱਲ ਕਰਾਂਗੇ ਆਬੂ ਧਾਬੀ ਦੀ, ਦੁਬਈ ਦੀ ਤੇ ਸ਼ਾਰਜੇ ਦੀ, ਕਿਹੜੇ ਕਿਹੜੇ ਰੋਡਾਂ ਦੀ ਕਿੱਦਾਂ ਕਿੱਦਾਂ ਚੇਂਜ ਹੋਈ ਆ, ਕੀ ਟਾਈਮਿੰਗ ਆ, ਤੇ ਉਹਦੇ ਉੱਤੇ ਗੱਲਬਾਤ ਕਰਾਂਗੇ। ਜਿਹੜੇ ਵੀਰ ਨਵੇਂ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਡੈਫੀਨੇਟਲੀ ਉਹਨਾਂ ਦਾ ਰਿਪਲਾਈ ਮੈਂ ਕਰਦਾ ਹੀ ਆ। ਤੇ ਆਓ ਮਿੱਤਰੋ, ਵੀਡੀਓ ਸ਼ੁਰੂ ਕਰਦੇ ਆ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ, welcome ਆ ਸਾਡੇ ਚੈਨਲ ਉੱਤੇ। ਤੇ ਵੀਰੋ, ਆਬੂ ਧਾਬੀ ਵਾਲਿਆਂ ਨੇ ਤਾਂ ਸਾਫ਼ ਬੋਰਡ ਲਾ ਕੇ ਨੋ ਐਂਟਰੀ ਦੱਸੀ ਆ ਆਪਣੀ, ਤੇ ਦੁਬਈ ਵਾਲਿਆਂ ਨੇ ਤਾਂ ਆਨਲਾਈਨ ਤੇ ਸ਼ਾਰਜੇ ਵਾਲਿਆਂ ਨੇ ਵੀ ਆਨਲਾਈਨ ਆਪਣੀ, ਜਿੱਦਾਂ ਇਹਨਾਂ ਦੀਆਂ ਐਪਾਂ ਹੈਗੀਆਂ ਆ, ਮੀਨਸ RTA ਦੀ ਜਾਂ ਕੋਈ ਵੀ, ਉਹਦੇ ਉੱਤੇ ਅਨਾਉਂਸਮੈਂਟ ਕੀਤੀ ਆ। ਪਰ ਆਬੂ ਧਾਬੀ ਵਾਲਿਆਂ ਨੇ ਸਿੱਧੇ ਸਿੱਧੇ ਬੋਰਡ ਲਾਏ ਆ ਤੇ ਉਹਨਾਂ ਨੇ ਤਾਂ ਸਿੱਧਾ ਸਿੱਧਾ ਦੱਸਿਆ, ਭਈ ਸਾਡੀ ਨੋ ਐਂਟਰੀ ਆਹ ਆ, ਜੇ ਇਹਦੇ ਵਿੱਚ ਆਏ ਤਾਂ ਫਾਈਨ ਵੀ ਠੋਕੂਗਾ ਤੇ ਗੱਡੀ ਵੀ ਬੰਦ ਹੋਊਗੀ, ਕਿਉਂਕਿ ਰਮਜ਼ਾਨ ਦੇ ਮਹੀਨੇ ਵਿੱਚ ਬੜੀ ਸਖਤਾਈ ਵੀ ਕਰਦੇ ਆ ਇਹ। ਤੇ ਕਿਹੜੇ ਕਿਹੜੇ ਹੋਏ ਆ ਮਿੱਤਰੋ, ਆਓ ਦੱਸਦੇ ਆ। ਜਿਹੜੀ ਪਹਿਲਾਂ ਤੁਹਾਨੂੰ ਨੋ ਐਂਟਰੀ ਸੀ, ਉਹਦੇ ਬਾਰੇ ਦੱਸਦੇ ਆ। ਜਿਹੜੀ ਪਹਿਲਾਂ ਨੋ ਐਂਟਰੀ ਸੀਗੀ, ਮੰਡੇ ਤੋਂ ਲੈ ਕੇ ਥਰਸਡੇ ਤੱਕ ਸੀਗੀ, ਉਹਦੀ ਹੈਗੀ ਆ ਮਾਰਨਿੰਗ ਦੀ 6:30 ਤੋਂ 9 ਵਜੇ ਤੱਕ, ਤੇ ਸ਼ਾਮ ਦੀ ਸੀਗੀ 3 ਵਜੇ ਤੋਂ ਲੈ ਕੇ 6 ਵਜੇ ਤੱਕ। ਤੇ ਫਰਾਈਡੇ ਸੀਗੀ ਮਾਰਨਿੰਗ ਵਾਲੀ ਸੇਮ 6:30 ਤੋਂ ਲੈ ਕੇ 9 ਵਜੇ ਤੱਕ, ਤੇ ਜਿਹੜੀ ਦੁਪਹਿਰ ਦੀ ਸੀਗੀ ਉਹਨਾਂ ਨੇ ਲਾਈ ਹੋਈ ਸੀ 11 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ। ਤੇ ਸੈਚਰਡੇ ਤੇ ਸੰਡੇ ਫ੍ਰੀ ਹੁੰਦੀ, ਤੁਸੀਂ ਕਦੋਂ ਵੀ ਆ ਜਾ ਸਕਦੇ ਆ। ਬਟ ਜਿਹੜੀ ਉਹਨਾਂ ਨੇ ਹੁਣ ਨੋ ਐਂਟਰੀ ਲਾਈ ਆ, ਉਹ ਦੇਖੋ। ਤੇ ਮਿੱਤਰੋ, ਆ ਮੈਂ ਉੱਪਰ ਇੱਕ ਬੋਰਡ ਸ਼ੇਅਰ ਕੀਤਾ ਤੁਹਾਡੇ ਨਾਲ, ਫੋਟੋ ਚੈੱਕ ਕਰੋ। ਇਹ ਹੈਗੀ ਜਿਹੜੀ ਰਮਜ਼ਾਨ ਦੇ ਵਿੱਚ ਨੋ ਐਂਟਰੀ ਨਵੀਂ ਲੱਗੀ ਆ। ਇਹ ਪਰਮਾਨੈਂਟ ਨਹੀਂ ਲੱਗਣੀ ਹੈਗੀ, ਸਿਰਫ ਰਮਜ਼ਾਨ ਦੇ ਮਹੀਨੇ ਵਿੱਚ ਜਿੰਨਾ ਚਿਰ ਰਮਜ਼ਾਨ ਚੱਲਦਾ ਪਿਆ। ਜਦੋਂ ਰਮਜ਼ਾਨ ਖਤਮ ਹੋ ਗਿਆ ਤੇ ਉਹਦੇ ਬਾਅਦ ਚੋਂ ਸੇਮ ਜਿਹੜੀ ਮੈਂ ਪਹਿਲਾਂ ਦੱਸੀ ਸੀਗੀ, ਉਹੀ ਨੋ ਐਂਟਰੀ ਫੇਰ ਲੱਗ ਜਾਣੀ ਆ। ਕਿਤੇ ਪੁਰਾਣਾ ਭੁਲੇਖੇ 'ਚ ਨਾ ਰਹੇ ਹੋਏ ਵਾਲੇ। ਤੇ ਆਓ ਇਹਦੇ ਬਾਰੇ ਗੱਲ ਕਰਦੇ ਹਾਂ। ਤੇ ਇਹਦੇ ਵਿੱਚ ਇਹਨਾਂ ਨੇ ਲਿਖਿਆ ਜਿਹੜੀ ਮੰਡੇ ਤੋਂ ਲੈ ਕੇ ਥਰਸਡੇ ਤੱਕ ਆ, ਮਾਰਨਿੰਗ 8 ਤੋਂ ਲੈ ਕੇ 10 ਵਜੇ ਤੱਕ, ਤੇ ਜਿਹੜੀ ਸ਼ਾਮ ਦੀ ਆ ਉਹ ਹੈਗੀ 2 ਵਜੇ ਤੋਂ ਲੈ ਕੇ 4 ਵਜੇ ਤੱਕ ਬਸ। ਤੇ ਜਿਹੜੀ ਫਰਾਈਡੇ ਵਾਲੇ ਦਿਨ ਆ, ਉਹ 8 ਵਜੇ ਤੋਂ ਲੈ ਕੇ ਸਵੇਰ ਨੂੰ ਤੇ ਦੁਪਹਿਰ ਦੇ 1 ਵਜੇ ਤੱਕ ਆ। ਇਹ ਸੀਗੀ ਆਬੂ ਧਾਬੀ ਦੀ ਨੋ ਐਂਟਰੀ। ਤੇ ਉਹਦੇ ਬਾਅਦ ਚੋਂ ਅਸੀਂ ਗੱਲ ਕਰਦੇ ਹਾਂ ਦੁਬਈ ਦੀ। ਦੁਬਈ ਦੀ ਮਿੱਤਰੋ, ਇਹਨਾਂ ਨੇ ਆਪਣੇ RTA ਦੀ ਜਿਹੜੀ ਵੈਬਸਾਈਟ ਆ, ਉਹਦੇ ਉੱਤੇ ਅਨਾਉਂਸ ਕੀਤੀ ਸੀਗੀ, ਲਗਭਗ ਪੁਰਾਣੀ ਦੇ ਨਾਲ ਦੀ ਸੇਮ ਆ। ਅਲਕੂਜ਼ ਦੀ ਤੁਸੀਂ ਨੋ ਐਂਟਰੀ ਦੀ ਗੱਲ ਕਰਦੇ ਆ, ਖਾਸ ਕਰ ਉੱਥੇ ਦੀ ਜ਼ਿਆਦਾ ਦੇਖੀ ਜਾਂਦੀ ਹੈ। ਬਾਕੀ ਅੰਦਰਲੇ ਪਾਸੇ ਦਾ ਤੁਹਾਨੂੰ ਪਤਾ ਹੀ ਆ, ਜਿਹੜੇ ਬਾਹਰ-ਬਾਹਰ ਮੇਨ ਰੋਡ ਆ, ਉਹਨਾਂ ਦੇ ਵਿੱਚ ਅਲਕੂਜ਼ ਆਂਦਾ ਆ, ਅਲਕੂਜ਼ ਦੇ ਵਿੱਚ ਅਲਖੇਲ ਆਂਦਾ ਆ। ਤੇ ਉੱਥੇ ਸਵੇਰ ਨੂੰ ਤਕਰੀਬਨ 5:30 ਤੋਂ ਲੈ ਕੇ 8:30 ਵਜੇ ਤੱਕ, ਦੁਪਹਿਰ ਨੂੰ 1 ਤੋਂ ਲੈ ਕੇ 3 ਤੇ ਸ਼ਾਮ ਨੂੰ 5:30 ਤੋਂ ਲੈ ਕੇ 8 ਵਜੇ ਤੱਕ ਆ। ਇਹ ਸੇਮ ਹੀ ਆ ਲਗਭਗ। ਤੇ ਕੋਈ ਅਲਕੂਜ਼ ਵਾਲੀ ਕੋਈ ਫੋਲੋ ਕਰਦਾ, ਕੋਈ ਨਹੀਂ ਫੋਲੋ ਕਰਦਾ। ਤੇ ਤੁਸੀਂ ਡੈਫੀਨੇਟਲੀ ਜਾ ਰਹੇ ਹੋ ਤਾਂ ਫੋਲੋ ਕਰਿਓ, ਕਿਉਂਕਿ ਰਮਜ਼ਾਨ ਦੇ ਮਹੀਨੇ ਵਿੱਚ ਫਾਈਨ ਬਹੁਤ ਆਉਂਦਾ ਆ।
ਤੇ ਆਓ ਹੁਣ ਗੱਲ ਕਰਦੇ ਹਾਂ ਸ਼ਾਰਜੇ ਦੀ। ਤੇ ਸ਼ਾਰਜੇ ਨੇ ਵੀ ਬਈ ਚੇਂਜ ਕੀਤੀ ਆ ਨੋ ਐਂਟਰੀ। ਜਿਹੜੀ ਸ਼ਾਰਜੇ ਦੀ ਨੋ ਐਂਟਰੀ ਆ, ਉਹ ਹੈ ਕਿ ਇਹਨਾਂ ਨੇ ਚੇਂਜ ਕਰਕੇ ਸਵੇਰ ਨੂੰ 6:30 ਤੋਂ ਲੈ ਕੇ 10 ਵਜੇ ਤੱਕ ਕਰ ਦਿੱਤੀ ਆ, ਜਿਹੜੀ ਕਿ ਪਹਿਲਾਂ ਸੀਗੀ ਮਾਰਨਿੰਗ 5:30 ਤੋਂ ਲੈ ਕੇ 8:30 ਵਜੇ ਤੱਕ। ਤੇ ਦੁਪਹਿਰ ਵਾਲੀ ਇਹਨਾਂ ਨੇ ਕੀ ਕੀਤੀ ਆ, ਪਹਿਲਾਂ ਸੀਗੀ 3 ਤੋਂ ਲੈ ਕੇ 8 ਵਜੇ ਤੱਕ, ਹੁਣ ਇਹਨਾਂ ਨੇ ਕੀ ਕੀਤਾ, 2 ਵਜੇ ਤੋਂ ਲੈ ਕੇ 7 ਵਜੇ ਤੱਕ, ਮੀਨਸ 1 ਘੰਟਾ ਪਿੱਛੇ ਕਰ ਦਿੱਤੀ ਆ। ਤੇ ਮਿੱਤਰੋ, ਇੰਨੀ ਇਨਫੋਰਮੇਸ਼ਨ ਕਬੂਲ ਕਰਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਵੀ ਕਰਿਆ ਕਰੋ। ਤੇ ਚਲੋ ਮਿੱਤਰੋ, ਮਿਲਦੇ ਆ ਇੱਕ ਹੋਰ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ। ਜਦ ਤੱਕ ਲਈ ਜ਼ਿੰਦਗੀ ਜਿੰਦਾਬਾਦ।